ਤੁਹਾਨੂੰ ਇੱਕ ਚੱਕੀ ਦਿਖਾਉਣੇ ਆ, ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ ਵਿਖੇ ਵਿਕਾਊ ਹੈਗੀ, ਚੱਲਦੀ ਕੰਡੀਸ਼ਨ ਦੇ ਵਿੱਚ ਹੈਗੀ। ਬਾਈ ਉਹਨਾਂ ਨੇ ਕੋਹਲੂ ਵੀ ਵਿਕਾਊ ਕੀਤਾ ਹੋਇਆ ਹੈਗਾ ਤੇ ਬਾਕੀ ਤੁਹਾਨੂੰ ਬਾਈ ਨਾਲ ਵੀ ਗੱਲ ਕਰਵਾਵਾਂਗੇ। ਚੱਕੀ ਲਾਈ ਨੂੰ ਬਾਹਲਾ ਟਾਈਮ ਨਹੀਂ ਹੋਇਆ, ਬਾਈਆਂ ਦੀ ਨਵੀਂ ਚੱਕੀ ਹੈਗੀ ਤੇ ਇਹਨਾਂ ਨੇ ਸਾਰੀ ਜਿਹੜਾ ਸਮਾਨ ਹੈ ਵੇਚਣਾ ਹੈਗਾ, A to Z ਜੋ ਵੀ ਸਮਾਨ ਹੈ, ਸਾਰੀ ਇੰਸਟਾਲਮੈਂਟ ਜਿਹੜੀ ਕਰੀ ਹੋਈ ਹੈ, ਇਹ ਸਾਰੀ ਚੀਜ਼ ਵੇਚਣੀ ਹੈ, ਵਿੱਚ ਹੀ ਮੋਟਰ ਲਾ ਕੇ ਝਾਰਨਾ ਵਗੈਰਾ ਸਾਰਾ ਕੁਝ ਇਹਨਾਂ ਨੇ ਵੇਚਣਾ ਹੈ। ਕਰਨੀ ਹੈ।
ਇਹ ਵੇਚਣੀ, ਮੁੰਡਾ ਬਾਹਰ ਚੱਲ ਗਿਆ।
ਅੱਛਾ ਜੀ।
ਹੁਣ ਕੰਮ ਕਰਨ ਵਾਲਾ ਕੋਈ ਰਿਹਾ ਨਹੀਂ, ਉਹਦੇ ਕਰਕੇ ਹੀ ਵੇਚਦੇ ਨੇ।
ਅੱਛਾ, ਤੇ ਚੱਲਦੀ ਕੰਡੀਸ਼ਨ ਦੇ ਵਿੱਚ ਹੈ ਨਾ ਸਾਰੀ?
ਕੰਡੀਸ਼ਨ ਦੇ ਹੈ।
ਆਪਣੀ ਇਹ ਮੋਟਰ ਕਿੰਨੇ HP ਦੀ ਹੈ, ਦੱਸੋਗੇ?
20 HP ਦੀ ਹੈ।
20 HP ਦੀ ਮੋਟਰ ਹੈ। ਅੱਛਾ ਜੀ, ਠੀਕ ਹੈ। ਬਲੋਰ ਵਗੈਰਾ ਨਵਾਂ ਹੀ ਆ ਨਾ ਇਹਦਾ?
ਹੋਰ ਨਵਾਂ।
ਹਾਂ, ਬਲੋਰ ਠੀਕ ਹੈ ਜੀ।
ਵੀ ਨਵਾਂ ਹੀ ਹੈ।
ਤੇ ਕੋਹਲੂ ਵੀ ਆਪਾਂ ਵਿਕਾਊ ਕੀਤਾ ਹੋਇਆ ਹੈ?
ਹਾਂ, ਸਾਰਾ ਸੈੱਟ ਹੀ ਵੇਚਣਾ।
ਠੀਕ ਹੈ ਜੀ, ਠੀਕ ਹੈ। ਇਹ ਬਾਈ ਹੋਰਿਆਂ ਨਾਲ ਆਪਾਂ ਇੱਥੇ ਨੰਬਰ ਚਲਾ ਦਾਂਗੇ ਸਕਰੀਨ ਤੇ, ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਬਈ ਚੱਲਦੀ ਕੰਡੀਸ਼ਨ ਦੇ ਵਿੱਚ ਹੈਗੀ, ਇਹ ਸਾਰੀ ਚੱਕੀ ਨਵੀਂ ਹੈਗੀ। ਤੇ ਆਪਾਂ ਪਿੰਡ ਦਾ ਨਾਮ ਪਹਿਲਾਂ ਹੀ ਦੱਸਤਾ ਵੀ ਬਹਿਣੀਵਾਲ, ਜ਼ਿਲ੍ਹਾ ਮਾਨਸਾ। ਆ ਕੇ ਤੁਸੀਂ ਗੱਲ ਕਰ ਸਕਦੇ ਹੋ ਬਾਈ ਹੋਰਾਂ ਨਾਲ।